ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੁਣ ਆਪਾਂ ਲੱਗੇ ਹਾਂ ਗਰਮ ਸੂਟ ਦੀ ਕਟਿੰਗ ਕਰਨ। ਇਹ ਉਹ ਵਾਲਾ ਕੱਪੜਾ ਜਿਹੜਾ ਆਪਾਂ ਨੂੰ ਤੋਲ ਕੇ ਮਿਲਦਾ। ਇਹ ਹੈਗਾ ਕੱਲਾ ਕੁੜਤਾ ਤੇ ਇਹਦੇ ਨਾਲ ਪਲਾਜੋ, ਪਲਾਜੋ ਦੀ ਆਪਾਂ ਕਟਿੰਗ ਕਰ ਦਿੱਤੀ। ਤੇ ਆਹ ਹੈਗਾ ਆਪਣਾ ਕੁੜਤੇ ਵਾਲਾ ਕੱਪੜਾ ਕੱਲਾ। ਇਹ ਇਸ ਤਰੀਕੇ ਨਾਲ ਨਾ ਗੋਲ ਹੁੰਦਾ ਕੱਪੜਾ। ਇਹਨੂੰ ਤੁਸੀਂ ਧਿਆਨ ਨਾਲ ਦੇਖ ਲੈਣਾ ਵੀ ਇੱਕ ਪਾਸੇ ਇਹਦੇ ਥੋੜਾ ਜਿਹਾ ਨਿਸ਼ਾਨ ਹੁੰਦਾ, ਉਧਰਲੇ ਪਾਸੇ ਹੈ ਨਹੀਂ, ਇੱਧਰਲੇ ਪਾਸੇ ਥੋੜੀ ਜਿਹੀ ਝਿਰਖੀ ਜਿਹੀ ਹੈ। ਇੱਧਰੋਂ ਆਪਾਂ ਕੱਟ ਵਾਲਾ ਪਾਸਾ ਰੱਖਾਂਗੇ ਵੀ ਜਿੱਥੋਂ ਆਪਾਂ ਕਟਿੰਗ ਕਰਨੀ। ਆਹ ਜਿਹੜਾ ਸਾਫ਼ ਪਾਸਾ, ਇਹ ਆਪਾਂ ਬਾਹਾਂ ਵਾਸਤੇ ਰੱਖਾਂਗੇ। ਇਹਨੂੰ ਇਸ ਤਰੀਕੇ ਨਾਲ ਨਾ ਆਪਾਂ ਵਿਛਾ ਲਾਂਗੇ। ਜਿੰਨੀ ਆਪਾਂ ਨੂੰ ਜ਼ਰੂਰਤ ਆ ਕੱਪੜੇ ਦੀ, ਓਨਾ ਕੱਪੜਾ ਆਪਾਂ ਦੋ ਪੱਲੇ ਕਮੀਜ਼ ਦੇ ਜਿਹੜੇ ਉਹ ਉਤਾਰ ਲਾਂਗੇ। ਇਸ ਤਰ੍ਹਾਂ ਆਪਾਂ ਵਿਛਾ ਲਿਆ ਕੱਪੜਾ। ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਆਪਾਂ ਰੱਖਣਾ, ਕਮੀਜ਼ ਦਾ ਘੇਰਾ ਰੱਖਣਾ 23 ਇੰਚ ਤਿਆਰ। ਠੀਕ ਹੈ, ਇਹਨੂੰ ਡਬਲ ਫੋਲਡ ਕਰ ਲਾਂਗੇ, ਲਾਹੁਣ ਦੇ ਵਿੱਚ ਆਸਾਨੀ ਹੋ ਜਾਊਗੀ ਫਿਰ ਆਪਾਂ ਨੂੰ, ਮਿਣਨ ਦੇ ਵਿੱਚ ਤੇ ਕੈਮਰੇ ਦੇ ਵਿੱਚ ਸਹੀ ਦੱਸੂਗਾ। ਇਸ ਤਰ੍ਹਾਂ ਆਪਾਂ ਦੂਹਰਾ ਮੋੜ ਲਾਂਗੇ ਇਹਨੂੰ। ਫਿਰ ਬਾਅਦ ਚ ਆਪਾਂ ਕੱਲਾ ਕੱਲਾ ਪੀਸ ਕਰ ਲਾਂਗੇ। 1.5 ਇੰਚ ਆਪਾਂ ਐਕਸਟਰਾ ਰੱਖਾਂਗੇ, ਡਬਲ 3 ਇੰਚ ਰੱਖਾਂਗੇ ਸਾਰਾ। ਵੀ ਜਿਵੇਂ ਆਪਣਾ 23 ਆ, ਆਪਾਂ 26 ਰੱਖਾਂਗੇ, ਠੀਕ ਹੈ। 26 ਦਾ ਅੱਧਾ ਹੋਊਗਾ 13। ਇੱਥੇ ਆਪਾਂ 13 ਇੰਚ ਤੇ ਇਸ ਤਰ੍ਹਾਂ ਸੈੱਟ ਕਰਕੇ ਨਾ ਸਾਰਾ, ਤੇ ਇਹਦੀ ਕਰ ਦਾਂਗੇ ਇਧਰੋਂ ਕਟਿੰਗ। ਕਟਿੰਗ ਕਰਤੀ। ਹੁਣ ਇਹਨੂੰ ਆਪਾਂ ਇੱਥੋਂ ਅਲੱਗ ਕਰ ਲੈਂਦੇ ਹਾਂ, ਦੋਨਾਂ ਪੱਲਿਆਂ ਨੂੰ ਅਲੱਗ-ਅਲੱਗ ਕਟਿੰਗ ਕਰ ਲੈਂਦੇ ਇਹਦੀ। ਕੱਟ ਕੇ ਫਿਰ ਇਹਦੀ ਅੱਗੇ ਕਟਿੰਗ ਕਰਾਂਗੇ। ਠੀਕ ਆ, ਇਹ ਆਪਾਂ ਹੁਣ ਇਹਨੂੰ ਇਸ ਤਰੀਕੇ ਨਾਲ, ਜੇ ਤੁਸੀਂ ਫਲਾਵਰ ਤੁਹਾਡੇ ਸਿੱਧ ਪੁੱਠ ਹੈ ਫਲਾਵਰਾਂ ਦੀ, ਕੋਈ ਹੇਠਾਂ ਉੱਤੇ ਜਾਂਦਾ, ਤਾਂ ਤੁਸੀਂ ਉਹਨੂੰ ਉਸ ਹਿਸਾਬ ਨਾਲ ਤੈਅ ਕਰ ਲਓ। ਨਹੀਂ, ਆਪਾਂ ਇਹਨਾਂ ਫਲਾਵਰਾਂ ਦੀ ਕੋਈ ਵੀ ਸਿੱਧ ਪੁੱਠ ਨਹੀਂ, ਆਪਾਂ ਜਿਵੇਂ ਮਰਜ਼ੀ ਤੈਅ ਲਗਾ ਸਕਦੇ ਹਾਂ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਦੂਹਰਾ ਕਰ ਲਾਂਗੇ। ਪਹਿਲਾਂ ਇੱਕ ਪੀਸ ਨੂੰ ਕਰ ਲਾਂਗੇ, ਫਿਰ ਦੂਸਰੇ ਨੂੰ ਕਰ ਲਾਂਗੇ।
ਠੀਕ ਹੈ, ਜਿਹੜਾ ਕੋਈ ਕਾਣ ਵਗੈਰਾ ਹੋਊਗਾ ਉਹ ਨਿਕਲ ਜੂਗਾ। ਹੁਣ ਆਪਾਂ ਇਸੇ ਤਰ੍ਹਾਂ ਹੀ ਦੂਸਰੇ ਨੂੰ ਕਰ ਲੈਂਦੇ ਹਾਂ। ਇੱਥੋਂ ਚੰਗੀ ਤਰ੍ਹਾਂ ਤੁਸੀਂ ਦੇਖ ਲਓ ਵੀ ਕਾਣ ਤਾਂ ਹੈ ਨਹੀਂ ਘੇਰੇ ਦੇ ਵਿੱਚ। ਇੱਕ ਜਦੋਂ ਆਪਾਂ ਇਸ ਤਰ੍ਹਾਂ ਮੋੜਾਂਗੇ ਨਾ ਦੂਹਰਾ ਕੱਪੜਾ, ਜੇ ਉਦੋਂ ਕਾਣ ਹੋਊਗਾ ਤੇ ਉਹ ਇੱਕ ਪਾਸੇ ਵੱਧ ਜੂਗਾ, ਨਿਕਲ ਜੂਗਾ। ਚੰਗੀ ਤਰ੍ਹਾਂ ਇਹਨੂੰ ਇਹਦੇ ਉੱਪਰ ਰੱਖ ਕੇ ਸੈੱਟ ਕਰ ਲਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਵਿਛਾ ਲਿਆ ਕੱਪੜੇ ਨੂੰ। ਹੁਣ ਆਪਾਂ ਇਹਦੀਆਂ ਕਾਟਾਂ ਦੀਆਂ ਨਿਸ਼ਾਨੀਆਂ ਲਾਉਣੀਆਂ। ਚੰਗੀ ਤਰ੍ਹਾਂ ਆਪਾਂ ਇਹਨੂੰ ਦੂਹਰਾ ਕਰਕੇ ਇਸ ਤਰ੍ਹਾਂ ਵਿਛਾ ਲਿਆ। ਹੁਣ ਇਹਦੀ ਆਪਾਂ ਨਾ ਕਮੀਜ਼ ਦੀ ਪਾਉਣੀ ਆ ਕਾਟ। ਜਿਹੜੀ ਆਪਾਂ ਕਾਟ ਪਾਉਣੀ ਆ ਉੱਪਰੋਂ ਆਪਾਂ ਇਹਦਾ ਬੈਨ ਵਾਲਾ ਗਲਾ ਰੱਖਣਾ। ਪਹਿਲਾਂ ਮੈਂ ਤੁਹਾਨੂੰ ਉੱਪਰੋਂ ਸੈੱਟ ਕਰਕੇ ਦਿਖਾ ਦਿੰਦੀ ਹਾਂ ਨੇੜੇ ਤੋਂ ਵੀ ਬੈਨ ਵਾਲਾ ਗਲਾ ਰੱਖਣਾ ਆਪਾਂ, ਬੰਦ ਗਰਦਨੀ ਵਾਲਾ ਗਲਾ ਬਣਾਉਣਾ ਤੇ ਉਹਦਾ ਤੀਰਾ ਜਿੰਨਾ ਤੁਹਾਡਾ ਤੀਰਾ ਤੁਸੀਂ ਨਾਪ ਲਿਓ ਉਸ ਹਿਸਾਬ ਨਾਲ ਰੱਖਣਾ। ਮੇਰਾ ਤੀਰਾ ਹੈਗਾ ਜੀ 15 ਤੇ ਆਪਾਂ ਅੱਧਾ ਇੰਚ ਵੱਧ ਰੱਖ ਕੇ 16 ਤੇ ਨਿਸ਼ਾਨੀ ਲਾਵਾਂਗੇ ਇਸ ਤਰ੍ਹਾਂ। ਆ ਥੋੜਾ ਜਿਹਾ ਕੱਪੜਾ ਆਪਾਂ ਇੱਥੋਂ ਇੰਨਾ ਕੁ ਫਾਲਤੂ ਆ, ਵੱਧ ਘੱਟ ਜੇ, ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਠੀਕ ਆ, ਹੇਠਾਂ ਤੋਂ ਲਾਵਾਂਗੇ ਆਪਾਂ 7.5। ਆਮ ਮੋਢੇ ਦੀ ਤਾਂ ਆਪਾਂ ਲਾਉਣੀ ਹੈ ਨਹੀਂ 7 ਇੰਚ ਤੇ ਨਿਸ਼ਾਨੀ, ਇਹਦੀ ਲਾਵਾਂਗੇ ਆਪਾਂ 7.5 ਤੇ। ਇੱਥੋਂ ਉੱਥੋਂ ਤੁਸੀਂ 8 ਲਾਇਆ, ਇੱਥੋਂ ਆਪਾਂ ਇਹਦਾ 7.5 ਲਾਵਾਂਗੇ। ਇਸ ਤਰ੍ਹਾਂ ਥੋੜਾ ਜਿਹਾ ਟੇਢਾ ਕਰ ਦਾਂਗੇ। ਹੁਣ ਆਪਾਂ ਇਹਦੀ ਇੱਥੇ 1 ਇੰਚ ਦੀ ਜਾਂ ਪੌਣੇ ਇੰਚ ਦੀ ਇਸ ਤਰੀਕੇ ਨਾਲ ਕਾਟ ਪਾ ਦਾਂਗੇ। ਇੱਧਰ ਆਪਣੀ ਫਿਟਿੰਗ ਹੈਗੀ ਆ 21 ਇੰਚ ਤਿਆਰ, 21 ਤੇ ਆਹ ਵਾਲਾ ਨਿਸ਼ਾਨ ਹੋ ਗਿਆ। ਇਹਦੇ ਵਿੱਚ ਪਲੋਈਆਂ ਵਗੈਰਾ ਕੁਛ ਨਹੀਂ ਪੈਣੀਆਂ। ਆਹ ਆਪਾਂ ਫਾਲਤੂ ਮਾਰਜਨ ਆ ਜਿਹੜਾ ਇਹ ਰੱਖਾਂਗੇ, ਕਟਿੰਗ ਨਹੀਂ ਕਰਦੇ ਇਹਦੀ ਇੱਕ ਵਾਰੀ। ਤੇ ਮੋਢਾ ਪਾਈਦਾ ਇਹਦੇ ਵਿੱਚ ਤੁਸੀਂ ਫਿਟਿੰਗ ਵਾਲਾ ਕੱਪੜਾ ਹੁੰਦਾ ਨਾ, 8 ਮੋਢਾ ਰੱਖ ਸਕਦੇ ਹੋ, ਵੱਧੋ ਵੱਧ 8.5 ਵੀ ਰੱਖ ਸਕਦੇ ਹੋ, ਕਿਉਂਕਿ ਇਹ ਕੱਪੜਾ ਸਟ੍ਰੈਚੇਬਲ ਹੁੰਦਾ, ਜ਼ਿਆਦਾ ਮੋਢੇ ਦੀ ਜ਼ਰੂਰਤ ਨਹੀਂ ਹੁੰਦੀ ਇਹਦੇ ਵਿੱਚ। ਫਿਟਿੰਗ ਆਪਣੀ ਹੈਗੀ ਇੱਥੋਂ 18.5 ਤੇ 9.5 ਤੇ ਨਿਸ਼ਾਨੀ। ਇੱਥੋਂ ਵਾਲੀ ਫਿਟਿੰਗ ਆ ਜਿਹੜੀ ਤੁਸੀਂ 6.5 ਤੇ ਇਸ ਤਰ੍ਹਾਂ ਫਿਟਿੰਗ ਆਪਣੀ ਪੈ ਜੂਗੀ। ਤੇ ਇੱਧਰ ਚਾਕ ਸਿਲਾਈ ਹੈਗੀ ਹੈ ਇਹਦੀ 14.5 ਤਿਆਰ ਤੇ ਆਪਾਂ 15 ਤੇ ਲਾਵਾਂਗੇ, ਅੱਧਾ ਇੰਚ ਉੱਪਰ ਆਊਗਾ, ਪਲੋਈ ਦੇ ਵਿੱਚ ਇੱਥੇ ਕੁਛ ਨਹੀਂ ਆਉਣਾ। ਹਿੱਪ ਹੈਗੀ ਆਪਣੀ 23, 23 ਤੇ ਇਸ ਤਰ੍ਹਾਂ ਨਿਸ਼ਾਨ ਲਾ ਲਏ। ਆਹ ਐਕਸਟਰਾ ਮਾਰਜਨ ਆਪਾਂ ਇਹ ਕੱਢ ਦਾਂਗੇ ਵਾਧੂ ਕੱਪੜਾ ਜਿਹੜਾ। ਤੇ ਲੰਬਾਈ ਆਪਣੀ ਹੈਗੀ ਆ 44 ਤਿਆਰ ਰੱਖਣੀ ਆਪਾਂ।
ਤੇ ਬਸ ਹੇਠਾਂ ਮੋੜਨ ਜੋਗਰਾ ਹੀ ਕੱਪੜਾ ਬਚੂਗਾ ਜੀ, 44 ਤਿਆਰ ਰਹੂਗੀ। ਠੀਕ ਹੈ, ਇੱਥੋਂ ਆਪਾਂ ਆ ਜਿਹੜਾ ਕੱਪੜਾ ਪਹਿਲਾਂ ਇਹਨੂੰ ਕਟਿੰਗ ਕਰ ਦਿੰਨੇ। ਇਹ ਥੋੜਾ ਜਿਹਾ ਚਾਰ ਲੜ ਹੋ ਜਾਂਦੇ ਨਾ, ਕਟਿੰਗ ਕਰਨਾ ਔਖਾ ਹੋ ਜਾਂਦਾ। ਜੇ ਤੁਹਾਡੇ ਕੋਲੇ ਨਹੀਂ ਇਸ ਤਰ੍ਹਾਂ ਵੀ ਤੁਹਾਡੀ ਕੈਂਚੀ ਘੱਟ ਕਟਿੰਗ ਕਰਦੀ ਨਹੀਂ ਹੁੰਦਾ, ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਦੋ ਦੋ ਕਰਕੇ ਵੀ, ਪਹਿਲਾਂ ਆਪਾਂ ਹੁਣ ਉੱਪਰਲੇ ਦੋ ਪੱਲੇ ਚੱਕ ਲਏ, ਇਹਨਾਂ ਦੀ ਕਟਿੰਗ ਕਰ ਦਾਂਗੇ ਇਸ ਤਰੀਕੇ ਨਾਲ। ਇਹ ਆਪਾਂ ਬੈਨ ਵਾਲਾ ਗਲਾ ਬਣਾਉਣਾ ਬੰਦ ਗਰਦਨੀ ਵਾਲਾ, ਤਾਂ ਕਰਕੇ ਆਪਾਂ ਇਸ ਤਰੀਕੇ ਨਾਲ ਇੰਨੇ ਵੱਡਾ ਤੀਰਾ ਰੱਖ ਕੇ ਕਟਿੰਗ ਕੀਤੀ ਹੈ। ਇਧਰੋਂ ਹੁਣ ਤੁਸੀਂ ਇਸ ਤਰ੍ਹਾਂ ਨਿਸ਼ਾਨ ਵੀ ਲਾ ਸਕਦੇ ਹੋ ਇਸ ਤਰ੍ਹਾਂ, ਤੇ 1 ਜਾਂ 1.5 ਇੰਚ ਦੀ ਤੁਸੀਂ ਕਾਟ ਵੀ ਪਾ ਸਕਦੇ ਹੋ ਇਸ ਤਰ੍ਹਾਂ। ਇਹਦੀ ਕਾਟ ਆ ਜਿਹੜੀ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ ਇਸ ਤੀਰੇ ਦੀ। ਠੀਕ ਹੈ, ਤੇ ਇੱਥੋਂ ਹੁਣ ਆਪਾਂ ਜਿਹੜਾ ਵਾਲਾ ਫਾਲਤੂ ਕੱਪੜਾ ਇਹਨੂੰ ਕਟਿੰਗ ਕਰ ਦਿੰਨੇ। ਹੁਣ ਆਪਾਂ ਨਾ ਆਹ ਵਾਲਾ ਤੀਰਾ ਵੀ ਜਿਹੜਾ ਕਟਿੰਗ ਕਰ ਦਿੰਨੇ ਆ, ਇਹਨੂੰ ਸਹੀ ਕਰਕੇ ਚੰਗੀ ਤਰ੍ਹਾਂ। ਪਿਛਲਾ ਇਹਦਾ ਤੀਰਾ ਜਿਹੜਾ ਆਪਾਂ ਵੱਧ ਘੱਟ ਨਹੀਂ ਕੱਟਣਾ, ਇਸੇ ਤਰ੍ਹਾਂ ਹੀ ਰੱਖਣਾ, ਕਿਉਂਕਿ ਆਪਾਂ ਇਹਦੇ ਗਰਦਨੀ ਲਾਉਣੀ ਹੈ। ਜਿਹੜਾ ਹੁਣ ਆਪਾਂ ਬਾਂਹ ਦਾ ਮੋਢਾ ਰੱਖਾਂਗੇ, ਬਾਂਹ ਦਾ ਮੋਢਾ ਆਪਾਂ ਇੱਥੋਂ ਨਾਪ ਕੇ ਰੱਖਾਂਗੇ। ਅੱਧਾ ਕੁ ਇੰਚ ਉੱਪਰ ਜਿਹੜਾ ਸਿਲਾਈ ਚ ਆਊ ਉਹ ਛੱਡ ਕੇ ਹੇਠਾਂ ਤੋਂ ਆਪਾਂ 9.25 ਦਾ ਆਪਣਾ ਫੀਟ, 0.75 ਇੰਚ ਕੱਟ ਕੇ ਤੇ 8.5 8 ਮੋਢਾ ਆਪਾਂ ਬਾਂਹ ਦਾ ਰੱਖਣਾ। ਠੀਕ ਹੈ, ਆਪਾਂ ਲਾ ਲਿਆ ਸੈਂਟਰ ਦਾ ਨਿਸ਼ਾਨ। ਇਹ ਬੈਨ ਵਾਲੇ ਗਲੇ ਦੀ ਕਟਿੰਗ ਆ, ਬੈਨ ਲਾਉਣੀ ਜਿਹੜੀ ਉਹ ਆਪਾਂ ਉਹਦੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ। ਇੱਥੋਂ ਆਪਾਂ 2.5 ਜਾਂ 3 ਇੰਚ ਦੀ ਕਟਿੰਗ ਕਰਾਂਗੇ ਉਹਦੀ। ਠੀਕ ਆ, ਆ ਦੇਖੋ ਹੁਣ ਆਪਣੇ ਸੂਟ ਦੀ ਕਟਿੰਗ ਹੋ ਗਈ। ਇਸ ਤਰ੍ਹਾਂ ਆਪਾਂ ਦੂਸਰੇ ਪਾਸੇ ਵੀ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਇਹਦੀ ਸੇਧ ਨੂੰ। ਇਹਦੇ ਵਿੱਚ ਪਲੋਈਆਂ ਵਗੈਰਾ ਕੁਝ ਨਹੀਂ ਪਾਉਣਾ ਆਪਾਂ, ਬਸ ਸਿੰਪਲ ਸਿਲਾਈ ਕਰਨਾ, ਤਰਪਾਈ ਵੀ ਨਹੀਂ ਹੋਣੀ ਇਹਦੇ 'ਚ। ਇਹਦੇ ਤੇ ਬਰੀਕ ਸਿਲਾਈ ਲੱਗੂਗੀ। ਠੀਕ ਆ, ਇਹ ਆਪਣੀ ਹੋ ਗਈ ਕਮੀਜ਼ ਦੀ ਕਟਿੰਗ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰ ਲੈਂਦੇ ਆ। ਆ ਜਿਹੜਾ ਕੱਪੜਾ ਸਾਈਡ ਤੋਂ ਲਿਆ ਸੀ, ਇਹ ਇਸ ਤਰ੍ਹਾਂ ਨਾਲ ਗੋਲ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਂਦੇ ਆ, ਇਸ ਤਰ੍ਹਾਂ ਦੂਹਰਾ ਕਰ ਲੈਂਦੇ ਆ। ਲੰਬਾਈ ਜਿੰਨੀ ਤੁਸੀਂ ਬਾਂਹ ਦੀ ਰੱਖਣੀ ਆ ਉਨੀ ਰੱਖ ਸਕਦੇ ਹੋ। ਮੈਂ ਪੂਰੀ ਰੱਖਣੀ ਹੈ ਲੰਬਾਈ, ਤੇ ਉਸ ਹਿਸਾਬ ਨਾਲ ਕਟਿੰਗ ਕਰੂੰਗੀ। ਇਸ ਤਰ੍ਹਾਂ ਜੇ ਕਾਨ ਵਗੈਰਾ ਹੋਵੇ ਉਹ ਕੱਢ ਦਾਂਗੇ।
ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜੇ ਨੂੰ ਇਹਨੂੰ ਆਪਾਂ ਇਹਦੇ ਉੱਪਰ ਫੋਲਡ ਕਰਕੇ ਪਹਿਲਾਂ ਇੱਧਰ ਨੂੰ ਤੈਅ ਕੀਤਾ, ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਤੈਅ ਕਰ ਲਿਆ। ਹੁਣ ਇਹਦਾ ਮੋਢਾ ਆਪਾਂ ਰੱਖਣਾ, ਜਿਹੜਾ ਮੋਢਾ ਨਾਲ ਨਾਪਣਾ ਨਾ ਤੁਸੀਂ ਇਸ ਤਰੀਕੇ ਨਾਲ ਨਾਪਣਾ। ਕਈ ਭੈਣਾਂ ਵੀ ਇੱਥੋਂ ਐਵੇਂ ਜਿਵੇਂ ਆਪਣਾ ਬਾਂਹ ਹੁੰਦੀ ਹੈ, ਬਾਂਹ ਦਾ ਮੋਢਾ ਇਸ ਤਰੀਕੇ ਨਾਲ ਨਹੀਂ ਨਾਪਣਾ, ਇਸ ਤਰੀਕੇ ਨਾਲ ਬਾਂਹ ਦਾ ਮੋਢਾ ਤੁਸੀਂ ਨਾਪੋ, ਫਿਰ ਆਪਣਾ ਆਹ ਜਿਹੜੀ ਫਿਟਿੰਗ ਆ ਉਹ ਸਹੀ ਆਊਗੀ। ਠੀਕ ਹੈ, ਇਸ ਤਰ੍ਹਾਂ ਆਪਾਂ ਦੂਹਰਾ ਕਰ ਲਿਆ ਸਾਰੇ ਕੱਪੜੇ ਨੂੰ। ਇਹਦੀ ਲੰਬਾਈ ਹੈਗੀ ਕੱਪੜੇ ਦੀ 22 ਇੰਚ, ਆਪਾਂ ਪੂਰੀ ਬਾਂਹ ਬਣਾਉਣੀ 21 ਇੰਚ, 21 ਬਣ ਜੇ, 20.5 ਬਣ ਜੇ, ਜਿੰਨੀ ਬਣ ਗਈ ਉਨੀ ਰੱਖ ਲਾਂਗੇ। ਠੀਕ ਹੈ, ਇਧਰੋਂ ਆਪਾਂ ਮੋਢਾ ਰੱਖਣਾ 8 ਤਿਆਰ, 8.5 ਤਿਆਰ, 1 ਇੰਚ ਆਪਾਂ ਵੱਧ ਰੱਖਾਂਗੇ, 9.5 ਤੇ ਨਿਸ਼ਾਨ ਲਾ ਲਾਂਗੇ। ਥੋੜਾ ਜਿਹਾ ਆਪਾਂ ਇੱਧਰ ਨੂੰ ਕਰ ਦਿੰਦੇ ਨਹੀਂ ਤਾਂ। ਤੇ ਬਾਂਹ ਦੀ ਕਾਟ ਆ ਜਿਹੜੀ ਆਪਾਂ ਥੋੜਾ ਜਿਹਾ ਇੰਨਾ ਕੁ ਛੱਡ ਕੇ ਉੱਪਰੋਂ, ਕਿਉਂਕਿ ਆ ਕਟਿੰਗ ਕਰਨਾ ਆਪਾਂ, ਤੇ 2.5 ਇੰਚ ਤੇ ਲਾਵਾਂਗੇ ਨਿਸ਼ਾਨ। ਇਧਰੋਂ ਆਪਾਂ 4.5 4.75 ਰੱਖਣੀ ਹੈ, 1.5 ਇੰਚ ਮਾਰਜਨ ਰੱਖ ਕੇ ਇਸ ਤਰੀਕੇ ਨਾਲ ਆਪਾਂ ਰੱਖਾਂਗੇ। ਪੂਰੀ ਬਾਂਹ ਹੀ ਰੱਖਣੀ ਆਪਾਂ ਫਿਟਿੰਗ ਵਾਲੀ, ਖੁੱਲੀ ਨਹੀਂ ਰੱਖਣੀ ਜ਼ਿਆਦਾ। ਇੱਥੋਂ ਆਪਾਂ 2 ਇੰਚ ਤੇ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਆਪਾਂ ਇਹਦੀ ਜਿਹੜੀ ਆ ਕਾਟ ਪਾਵਾਂਗੇ। ਕਾਟ ਤੁਸੀਂ ਜ਼ਿਆਦਾ ਨਾ ਕੱਢੋ ਕੱਪੜਾ ਇੱਥੋਂ, ਕਿਉਂਕਿ ਜੇ ਜ਼ਿਆਦਾ ਕੱਢ ਦਿੰਦੇ ਆ ਨਾ ਫਿਰ ਪਿੱਛੇ ਸੈੱਟ ਨਹੀਂ ਆਉਂਦਾ ਤੀਰੇ ਦੇ ਵਿੱਚ। ਇਸ ਤਰ੍ਹਾਂ ਇੱਥੋਂ ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਇਹ ਥੋੜਾ ਜਿਹਾ ਚਾਰ ਲੜ ਹੋ ਜਾਂਦੇ ਆ ਨਾ, ਕੱਟਣਾ ਔਖਾ ਹੋ ਜਾਂਦਾ। ਹੁਣ ਆਹ ਵਾਲੀ ਆਪਾਂ ਬਾਂਹ ਦੀ ਹੈ ਕਾਟ ਜਿਹੜੀ, ਇਹ ਕਟਿੰਗ ਕਰ ਦਿੰਨੇ। ਉੱਤੇ ਲਾ ਦਾਂਗੇ ਆਪਾਂ ਟੱਕ ਦਾ ਨਿਸ਼ਾਨ। ਹੁਣ ਆਪਾਂ ਜਿਹੜੀ ਮੂਹਰਲੇ ਪੱਲੇ ਦੀ ਕਾਟ ਪਾਉਣੀ ਨਾ, ਇੱਥੋਂ ਤੁਸੀਂ ਇਹਦੇ ਤੋਂ ਇਹਦੇ ਤੋਂ ਅੱਧ ਕਰਕੇ ਨਾ, ਜਿਵੇਂ ਮਤਲਬ ਕਿ ਇਹ ਹੈਗਾ 10 ਆ ਗਿਆ, 10 ਤਾਂ ਆਪਾਂ 5 ਇੰਚ ਤੇ ਅੱਧ ਕਰਕੇ ਇੱਥੇ 1 ਇੰਚ ਦੀ ਆਪਾਂ ਜਿਹੜੀ ਇੱਥੋਂ ਕਾਟ ਪਾਉਣੀ ਹੈ। ਐਵੇਂ ਜਿਹੜਾ ਆਪਾਂ 2 ਇੰਚ ਸਪੇਸ ਛੱਡਿਆ ਸੀ ਨਾ ਉੱਪਰੋਂ, ਉਹਦੇ ਤੋਂ ਇਸ ਤਰੀਕੇ ਨਾਲ ਆਪਾਂ ਇਹਦੀ ਕਾਟ ਪਾ ਲਾਂਗੇ ਬਾਂਹ ਦੀ। ਉੱਪਰਲੇ ਦੋ ਪੱਲੇ ਚੱਕ ਕੇ, ਮੈਂ ਪਹਿਲਾਂ ਵੀ ਦੱਸ ਦਿੰਦੀ, ਜੇ ਤੁਹਾਡੀਆਂ ਦੋਨੇ ਬਾਹਾਂ ਸਿੱਧੀਆਂ ਤਾਂ ਤੁਸੀਂ ਉੱਪਰਲੇ ਦੋ ਪੱਲੇ ਚੱਕ ਕੇ ਪਾ ਲਓ, ਜੇ ਦੋਨੇ ਬਾਹਾਂ ਪੁੱਠੀਆਂ ਤਾਂ ਵੀ ਉੱਪਰਲੇ ਦੋ ਪੱਲੇ ਚੱਕ ਕੇ ਕਾਟ ਪਾ ਲਓ, ਕਾਟ ਤੁਹਾਡੀ ਸਹੀ ਆਊਗੀ। ਜੇ ਤੁਸੀਂ ਇੱਕ ਬਾਂਹ ਪੁੱਠੀ ਰੱਖ ਰੱਖੀ, ਇੱਕ ਸਿੱਧੀ ਰੱਖ ਰੱਖੀ, ਫਿਰ ਕਾਟ ਪਾਉਂਗੇ, ਫਿਰ ਸਹੀ ਕਾਟ ਨਹੀਂ ਆਉਂਦੀ।
ਇਸ ਤਰ੍ਹਾਂ ਕੱਟ ਪਾਤੀ। ਹੁਣ ਆਪਾਂ ਇਹਦੀ ਮੂਹਰੇ ਤੇ ਨਿਸ਼ਾਨ ਲਾ ਦਿੰਨੇ, ਜਿੰਨੀ ਆਪਾਂ ਬਾਂਹ ਰੱਖਣੀ, ਬਾਂਹ ਆਪਣੀ ਰਹਿ ਜੂਗੀ ਜੀ 21 ਇੰਚ ਤੇ। ਇਸ ਤਰ੍ਹਾਂ ਟੱਕ ਲਾ ਲਿਆ। ਹੁਣ ਮੈਂ ਦੁਬਾਰੇ ਫਿਰ ਤੁਹਾਨੂੰ ਸਮਝਾ ਦਿੰਨੀ, ਜਿਹੜਾ ਤੁਸੀਂ ਬਾਂਹ ਦਾ ਮੋਢਾ ਨਾਪਣਾ, ਇੱਥੋਂ ਐਵੇਂ ਨਾਪਣਾ। ਹੁਣ ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਲਾਵਾਂਗੇ, ਇਸ ਚੀਜ਼ ਤੋਂ 8.5 ਰੱਖਾਂਗੇ ਆਪਾਂ ਇੱਧਰੋਂ ਵੀ, ਇੰਨੀ ਘੱਟ 8.5 ਆਊਗਾ ਆਪਣਾ ਮੋਢਾ। ਠੀਕ ਹੈ ਜੀ। ਆਪਾਂ ਕਮੀਜ਼ ਦੀ ਕਟਿੰਗ ਵੀ ਕਰ ਦਿੱਤੀ ਤੇ ਮੋਢੇ ਦੀ ਵੀ ਕਰ ਦਿੱਤੀ ਤੇ ਬਾਂਹ ਦੀ ਕਟਿੰਗ ਕਰਤੀ ਤੇ ਬਾਂਹ ਦਾ ਮੋਢਾ ਵੀ ਤੁਹਾਨੂੰ ਸਮਝਾ ਦਿੱਤਾ। ਇਹ ਆਪਾਂ ਬੈਨ ਵਾਲੇ ਗਲੇ ਦੀ ਸੂਟ ਦੀ ਕਟਿੰਗ ਕੀਤੀ ਹੈ। ਮੇਰੀ ਵੀਡੀਓ ਚੰਗੀ ਲੱਗੀ ਤੁਹਾਨੂੰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਜ਼ਰੂਰ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਆਪਾਂ ਪਾਵਾਂਗੇ ਜੀ। ਠੀਕ ਹੈ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਹੋਰ ਅੱਗੇ।